ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੱਲ ਕਰਾਂਗੇ ਪੰਜਾਬ ਦੇ ਪਾਣੀਆਂ ਤੇ, ਜਿਹੜੇ ਇੱਕ ਸੈਂਟਰ ਗਵਰਨਮੈਂਟ ਇੱਕ ਰੈਫਰੀ ਵਾਂਗ ਹੁੰਦੀ ਹੈ, ਜਿਹਨੇ ਸਾਰੀਆਂ ਸਟੇਟਾਂ ਦੇ ਵਿੱਚ ਸੰਤੁਲਨ ਬਣਾ ਕੇ ਰੱਖਣਾ ਹੁੰਦਾ। ਜਿਹੜੀਆਂ ਹੋਰ ਸਟੇਟਾਂ ਤੋਂ ਕੋਲਾ ਆਉਂਦਾ, ਉਹਦਾ ਤਾਂ ਪੰਜਾਬ ਨੂੰ ਪੈਸਾ ਦੇਣਾ ਪੈਂਦਾ, ਗ੍ਰੇਨਾਈਟ ਦਾ ਪੈਸਾ ਦੇਣਾ ਪੈਂਦਾ। ਜਿਹੜਾ ਪਾਣੀ ਤੇ ਰੂਲ ਹੈ ਵੀ ਜਿਹੜਾ ਵੀ ਪਾਣੀ ਬਾਹਰ ਜਾਊਗਾ, ਉਹਦਾ ਪੈਸਾ ਦੂਜੀ ਸਟੇਟ ਉਹ ਸਟੇਟ ਨੂੰ ਦਊ। ਉਹਦੇ ਲਈ ਆਪਣਾ ਇਹ ਜਿਹੜਾ ਰੈਫਰੀਪਣਾ ਕਰਨਾ ਸੀ ਇਹਨਾਂ ਨੇ, ਉਹ ਸਹੀ ਨਹੀਂ ਕਰਿਆ। ਚਾਹੇ ਉਹ ਕਾਂਗਰਸ ਹੋਵੇ, ਚਾਹੇ ਬੀਜੇਪੀ ਹੋਵੇ, ਚਾਹੇ ਜਿਹੜੀ ਵੀ ਪਾਰਟੀ ਸੈਂਟਰ 'ਚ ਆਈ ਹੈ, ਅੰਗਰੇਜ਼ਾਂ ਵੇਲੇ ਤੋਂ ਲੈ ਕੇ ਹੁਣ ਤੱਕ ਪੰਜਾਬ ਨਾਲ ਧੱਕਾ ਕਰਨ ਦੀ ਇਹਨਾਂ ਨੇ ਕੋਸ਼ਿਸ਼ ਕਰੀ ਹੈ। ਇਸੇ ਕਰਕੇ ਪੰਜਾਬ ਬਾਉਂਸ ਬੈਕ ਕਰਦਾ ਰਿਹਾ। ਤੇ ਜਿੱਥੇ ਪੰਜਾਬ ਦੀਆਂ ਸਰਕਾਰਾਂ ਨੇ, ਪੰਜਾਬ ਦੀਆਂ ਸਰਕਾਰਾਂ ਪਹਿਲਾਂ, ਜਿਵੇਂ ਮੈਂ ਇਹਦੇ 'ਚ ਐਗਜ਼ਾਮਪਲ ਦੇਣੀ ਚਾਹੂੰਗਾ, ਆਂਧਰਾ ਪ੍ਰਦੇਸ਼ ਦੇ ਚੰਦਰ ਬਾਬੂ ਨਾਇਡੂ, ਉਹਨਾਂ ਨੇ ਵੀ ਬੀਜੇਪੀ ਨੂੰ ਸਮਰਥਨ ਦਿੱਤਾ ਸੀ, ਪਰ ਉਹਨਾਂ ਨੇ ਇਹ ਗੱਲ ਕਹੀ ਸੀ ਵੀ ਅਸੀਂ ਮਿਨਿਸਟਰ ਨਹੀਂ ਬਣਾਉਣਾ ਕੋਈ, ਵੀ ਅਸੀਂ ਤਾਂ ਇਹ ਚਾਹੁੰਦੇ ਹਾਂ ਵੀ ਜਿਹੜੀ ਸਾਡੇ ਸਟੇਟ ਦੇ ਕੰਮ ਨੇ ਉਹ ਹੋਣ, ਤੇ ਇਹਨਾਂ ਦੇ ਪ੍ਰਾਇਓਰਿਟੀ ਤੇ ਕੰਮ ਹੁੰਦੇ ਸੀ। ਉੱਥੇ ਹੀ ਉਹੀ ਟਾਈਮ ਤੇ ਅਕਾਲੀ ਦਲ ਨੇ ਸਮਰਥਨ ਦਿੱਤਾ, ਤੇ ਅਕਾਲੀ ਦਲ ਦੇ ਬਾਦਲ ਸਾਹਿਬ ਨੇ ਆਪਣੀ ਕਹਿ ਲਓ ਮੋਹ ਮਾਇਆ ਚ ਆ ਕੇ, ਆਪਣੇ ਪੁੱਤਰ ਮੋਹ ਚ ਆ ਕੇ ਇਹਨਾਂ ਨੇ ਸੁਖਬੀਰ ਜੀ ਨੂੰ ਤੇ ਹਰਸਿਮਰਤ ਜੀ ਨੂੰ ਅਹੁਦੇ ਵੱਡੇ ਦਵਾਤੇ, ਜਿਹਦੇ ਕਰਕੇ ਇਹ ਕਾਣੇ ਹੋ ਗਏ, ਬੋਲ ਨਹੀਂ ਸਕੇ। ਤੇ ਹੁਣ ਉਹੀ ਵਰਤਾਰਾ ਅੱਗੇ ਕਾਂਗਰਸ ਗਵਰਨਮੈਂਟਸ, ਚਾਹੇ ਅਮਰਿੰਦਰ ਜੀ ਰਹੇ, ਇਹ ਦਿਖਾਵੇ ਵਾਲੀਆਂ ਜਿਹੜੀ ਪੋਲਿਟਿਕਸ ਹੈ ਵੀ ਅਸੀਂ ਆਹ ਮਤਾ ਪਾਤਾ, ਇਹ ਕਰਤਾ, ਉਹ ਤਾਂ ਬਥੇਰੀ ਕਰਦੇ ਰਹੇ ਨੇ, ਪਰ ਉਹ ਮਕਸਦ ਨਹੀਂ ਹੈ। ਹੁਣ ਭਗਵੰਤ ਮਾਨ ਜੀ ਹੁਣ ਭਗਵੰਤ ਮਾਨ ਜੀ ਜਿਹੜੇ ਨਹਿਰੀ ਸੂਏ ਹੋਰ ਸਾਰਾ ਕੁਝ ਇਹ ਕਰਾ ਰਹੇ ਨੇ, ਇਹ ਪਟਵਾਰੀਆਂ ਤੋਂ ਇਹ ਲਿਖ ਕੇ ਲੈਣਾ ਚਾਹੁੰਦੇ ਨੇ ਵੀ ਜਿਹੜੇ ਜ਼ਮੀਨ ਹੈ ਇਹ ਸਾਰੀ ਸਿੰਚਾਈ ਦੇ ਥੱਲੇ ਆ ਗਈ, ਨਹਿਰੀ ਪਾਣੀ ਦੀ ਸਿੰਚਾਈ ਥੱਲੇ, ਵੀ ਇਹ ਲਿਖ ਕੇ ਅਸੀਂ ਸੁਪਰੀਮ ਕੋਰਟ 'ਚ ਦੇ ਦਈਏ ਵੀ ਜਿੰਨਾ ਸਾਨੂੰ ਪਾਣੀ ਚਾਹੀਦਾ ਸੀ ਓਨਾ ਅਸੀਂ ਵਰਤ ਰਹੇ ਹਾਂ, ਹੁਣ ਵਾਧੂ ਪਾਣੀ ਜਿਹੜਾ ਹੈਗਾ ਹੋਰ ਪਾਸੇ ਅਸੀਂ ਦੇ ਰਹੇ ਹਾਂ। ਤੇ ਤੁਸੀਂ ਦੇਖ ਲਓ, ਜੇ ਤਾਂ ਆਪਣੇ ਹੀ ਆਪਣਿਆਂ ਨਾਲ ਗੱਦਾਰੀਆਂ ਕਰਨ ਲੱਗ ਜਾਣ ਤਾਂ ਪੰਜਾਬ ਡੁੱਬਦਾ। ਤੇ ਜਦ ਤੱਕ ਕੋਈ ਹੜ੍ਹ ਆਉਂਦੇ ਨੇ ਉਦੋਂ ਆਪਣਾ ਨੁਕਸਾਨ ਹੋਵੇ, ਜਦ ਪਾਣੀ ਦੀ ਲੋੜ ਹੈ ਉਹ ਹੋਰ ਉਠਾਉਣ, ਤਾਂ ਇਸ ਬਾਰੇ ਵਿਚਾਰਨਾ ਪਊਗਾ ਆਪਾਂ ਨੂੰ ਸਭ ਨੂੰ, ਚਾਹੇ ਕਿਸੇ ਵੀ ਪਾਰਟੀ ਨਾਲ ਜੁੜੇ ਹੋਈਏ, ਪਾਣੀ ਪਿੱਛੇ ਲੜਨਾ ਪਊਗਾ, ਨਹੀਂ ਰਾਜਸਥਾਨ ਬਣਨ ਕਿੰਨੀ ਨੂੰ ਜਾ ਰਿਹਾ। ਇਹਦੇ ਇਕੱਲੀਆਂ ਸਰਕਾਰਾਂ ਨਹੀਂ ਰਿਸਪੌਂਸਿਬਲ। ਜੇ ਆਪਾਂ ਲਾਈਏ ਜਿਹੜੀ ਅੱਗ ਲਾ ਰਹੇ ਹਾਂ, ਹੁਣ ਪਾਣੀ ਖੇਤਾਂ ਨੂੰ ਦੇ ਰਹੇ ਹਾਂ, ਆਪਾਂ ਸਭ ਤੋਂ ਵੱਡੇ ਰਿਸਪੌਂਸਿਬਲ ਹੈ ਆਪਾਂ ਇਸ ਕੰਮ ਲਈ। ਜਿਹੜਾ ਇਸ ਗੱਲ ਦੀ ਸਜ਼ਾ, ਜਿਵੇਂ ਕਹਿੰਦੇ ਹੁੰਦੇ ਨੇ, ਅੱਗ ਬੁਝਾਉਣ 'ਚ ਚਿੜੀ ਚੁੰਝ ਭਰ ਕੇ ਪਾਣੀ ਲਿਜਾ ਰਹੀ ਸੀ ਵੀ ਮੇਰਾ ਬੁਝਾਉਣ ਵਾਲਿਆਂ 'ਚ ਨਾਮ ਆਊਗਾ। ਜਿਹੜੇ ਉਵੇਂ ਅੱਗ ਲਾਉਂਦੇ ਨੇ, ਪਾਣੀ ਲਾਉਂਦੇ ਨੇ ਖੇਤਾਂ ਨੂੰ, ਉਹਨਾਂ ਦਾ ਅੱਗ ਲਾਉਣ ਵਾਲਿਆਂ 'ਚ ਨਾਮ ਆਊਗਾ। ਇਹ ਗੱਲ ਯਾਦ ਰੱਖਿਓ। ਉਹ ਤੁਸੀਂ ਵੀ ਪੰਜਾਬ ਦੇ ਗੱਦਾਰ ਹੋ, ਜਿਹੜਾ ਪੰਜਾਬ ਦੇ ਐਨਵਾਇਰਮੈਂਟ ਨੂੰ ਖਰਾਬ ਕਰ ਰਿਹਾ, ਪੰਜਾਬ ਦੀ ਜਿਹੜਾ ਕੁਦਰਤ ਨਾਲ ਪਿਆਰ ਨਹੀਂ ਕਰਦਾ, ਉਹ ਕਿਸੇ ਦਾ ਸਕਾ ਨਹੀਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।